ਕਦੇ ਕਿਸੇ ਨੇ ਕਿਹਾ ਸੀ, ਸੱਚਾ ਸ਼ੇਰ ਉਹ ਨਹੀਂ ਜੋ ਜੰਗਲ ਦਾ ਬਾਦਸ਼ਾਹ ਹੋਵੇ, ਸੱਚਾ ਸ਼ੇਰ ਉਹ ਹੈ ਜੋ ਆਪਣੀ ਕੌਮ, ਆਪਣੇ ਧਰਮ ਤੇ ਆਪਣੀ ਜ਼ਮੀਰ ਨੂੰ ਬਚਾ ਸਕੇ। ਇਹ ਕਹਾਣੀ ਹੈ ਉਸ ਸਿੰਘ ਦੀ ਜਿਸ ਨੇ ਹਿੰਮਤ ਨਾਲ ਇਤਿਹਾਸ ਲਿਖ ਦਿੱਤਾ। ਇਹ ਕਹਾਣੀ ਹੈ ਸਰਦਾਰ ਹਰੀ ਸਿੰਘ ਨਲੂਆ ਦੀ। ਸਮਾਂ ਸੀ ਸਾਲ ਸਤਾਰਾਂ ਸੌ ਇਕਾਨਵੇਂ। ਗੁੱਜਰਾਂਵਾਲੇ ਦੇ ਇੱਕ ਸਿੱਖ ਪਰਿਵਾਰ ਵਿੱਚ ਜਨਮ ਹੋਇਆ ਇੱਕ ਬੱਚੇ ਦਾ। ਨਾਮ ਰੱਖਿਆ ਗਿਆ ਹਰੀ ਸਿੰਘ। ਉਸ ਦੇ ਪਿਤਾ ਭਾਈ ਕਰਚਾ ਸਿੰਘ ਜੀ ਸਿੰਘਾਂ ਦੀ ਰੂਹ ਰੱਖਣ ਵਾਲੇ ਸੂਰਮੇ ਸਨ। ਪਰ ਜਦ ਹਰੀ ਸਿੰਘ ਸਿਰਫ ਸੱਤ ਸਾਲ ਦਾ ਸੀ, ਉਸ ਦੇ ਪਿਤਾ ਦਾ ਦੇਹਾਂਤ ਹੋ ਗਿਆ। ਘਰ ਵਿੱਚ ਸਿਰਫ ਮਾਤਾ ਜੀ ਬਚੇ ਸਨ, ਪਰ ਮਾਂ ਨੇ ਕਦੇ ਹਿੰਮਤ ਨਹੀਂ ਹਾਰੀ। ਉਹ ਹਰ ਰੋਜ਼ ਆਪਣੇ ਪੁੱਤਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣਾਉਂਦੀ ਤੇ ਕਹਿੰਦੀ, ਬੇਟਾ, ਸਿੰਘ ਕਦੇ ਕਿਸੇ ਦੇ ਅੱਗੇ ਝੁਕਦਾ ਨਹੀਂ, ਜੇ ਮਰਨਾ ਪਏ ਤਾਂ ਵੀ ਸਿਰ ਉੱਚਾ ਰੱਖ ਕੇ ਮਰਦਾ ਹੈ। ਇਹ ਬਾਣੀ ਹੀ ਉਸ ਦੀ ਤਾਕਤ ਬਣੀ। ਹਰੀ ਸਿੰਘ ਛੋਟੀ ਉਮਰ ਵਿੱਚ ਹੀ ਤਲਵਾਰ ਤੇ ਗੁਰਬਾਣੀ ਦੋਵਾਂ ਵਿੱਚ ਗਿਆਨ ਪ੍ਰਾਪਤ ਕਰ ਗਿਆ। ਕਿਸੇ ਵੀਰ ਦਾ ਜਜ਼ਬਾ ਕਦੋਂ ਪਰਖਿਆ ਜਾਂਦਾ ਹੈ? ਜਦੋਂ ਉਹ ਮੈਦਾਨ ਵਿੱਚ ਖੜਦਾ ਹੈ। ਉਮਰ ਸਤਾਰਾਂ ਸਾਲ, ਹਰੀ ਸਿੰਘ ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਸ਼ਾਮਲ ਹੋਇਆ। ਜਦ ਪਹਿਲੀ ਜੰਗ ਕਸੂਰ ਦੇ ਨੇੜੇ ਲੜੀ ਗਈ, ਦੁਸ਼ਮਣਾਂ ਨੇ ਖਾਲਸਾ ਫੌਜ ਨੂੰ ਘੇਰ ਲਿਆ। ਪਰ ਉਸ ਵੇਲੇ ਹਰੀ ਸਿੰਘ ਨੇ ਅੱਗੇ ਵਧ ਕੇ ਕਿਹਾ, ਰਾਜਾ ਜੀ, ਆਗਿਆ ਦਿਓ, ਜੇ ਮੈਦਾਨ ਗਰਮ ਹੈ ਤਾਂ ਪਹਿਲਾ ਕਦਮ ਮੇਰਾ ਹੋਵੇਗਾ। ਉਹ ਬਿਜਲੀ ਵਾਂਗ ਦੌੜਿਆ, ਤਲਵਾਰ ਚਮਕੀ ਤੇ ਦੁਸ਼ਮਣ ਭੱਜ ਪਏ। ਜੰਗ ਤੋਂ ਬਾਅਦ ਰਣਜੀਤ ਸਿੰਘ ਨੇ ਉਸ ਦਾ ਮੋਹਰਾ ਥਾਪਿਆ ਤੇ ਕਿਹਾ, ਤੂੰ ਤਾਂ ਸੱਚਮੁੱਚ ਨਲਵਾ ਸ਼ੇਰ ਹੈ। ਉਸ ਦਿਨ ਤੋਂ ਉਹ ਹਰੀ ਸਿੰਘ ਨਲਵਾ ਵਜੋਂ ਲੱਗ ਪਿਆ। ਸਿੰਘ ਹੁਣ ਖਾਲਸਾ ਰਾਜ ਦਾ ਸਭ ਤੋਂ ਭਰੋਸੇਯੋਗ ਜਰਨੈਲ ਬਣ ਗਿਆ ਸੀ। ਕਸੂਰ, ਅਟਕ, ਹਾਂਜਰਾ, ਮੁਲਤਾਨ, ਪੇਸ਼ਾਵਰ, ਜਿੱਥੇ ਨਲਵਾ ਗਿਆ ਉੱਥੇ ਜਿੱਤ ਦਾ ਝੰਡਾ ਲਹਿਰਾਇਆ। ਉਸ ਦਾ ਇੱਕ ਨਿਯਮ ਸੀ, ਜੰਗ ਜਿੱਤੋ ਪਰ ਇਨਸਾਨੀਅਤ ਨਾ ਹਾਰੋ। ਉਹ ਹਰ ਮਸਜਿਦ ਦੀ ਇੱਜ਼ਤ ਕਰਦਾ, ਹਰ ਕੌਮ ਦਾ ਰਾਖਾ ਸੀ। ਦੁਸ਼ਮਣ ਵੀ ਕਹਿੰਦੇ ਸਨ, ਨਲਵੇ ਨਾਲ ਜੰਗ ਕਰ ਸਕਦੇ ਹਾਂ, ਪਰ ਉਸ ਦੀ ਰੂਹ ਨੂੰ ਨਹੀਂ ਹਰਾ ਸਕਦੇ। ਜਦ ਅਫਗਾਨਾਂ ਨੇ ਪੇਸ਼ਾਵਰ ਤੇ ਕਾਬੁਲ ਵੱਲੋਂ ਹਮਲਾ ਕੀਤਾ, ਮਹਾਰਾਜਾ ਨੇ ਕਿਹਾ, ਜਿੱਥੇ ਹੋਰ ਕਿਸੇ ਦਾ ਹੌਸਲਾ ਨਹੀਂ ਪਹੁੰਚਦਾ, ਉੱਥੇ ਸਿਰਫ ਹਰੀ ਸਿੰਘ ਨਲਵਾ ਹੀ ਜਾ ਸਕਦਾ ਹੈ। ਨਲਵੇ ਨੇ ਆਪਣੀ ਫੌਜ ਨਾਲ ਸਰਹੱਦ ਪਾਰ ਕਰ ਗਿਆ। ਅਫਗਾਨ ਫੌਜਾਂ ਨੇ ਸੋਚਿਆ, ਇਹ ਕੌਣ ਆ ਗਿਆ? ਤੇ ਜਦ ਉਹਨਾਂ ਨੂੰ ਉਸ ਦਾ ਨਾਮ ਪਤਾ ਲੱਗਾ, ਹਰੀ ਸਿੰਘ ਨਲੂਆ, ਉਹ ਕੰਬ ਗਏ। ਬੱਚਿਆਂ ਨੂੰ ਮਾਵਾਂ ਕਹਿੰਦੀਆਂ ਨੇ, ਸੌ ਜਾ ਬੇਟਾ, ਨਹੀਂ ਤਾਂ ਨਲਵਾ ਆ ਜਾਏਗਾ। ਕਾਬੁਲ ਤੋਂ ਅਟਕ ਤੱਕ ਉਸ ਦਾ ਖੌਫ ਫੈਲ ਗਿਆ ਸੀ। ਜਦ ਜਿੱਤਦਾ ਸੀ ਤਾਂ ਕਿਸੇ ਔਰਤ ਜਾਂ ਬੱਚੇ ਨੂੰ ਹੱਥ ਨਹੀਂ ਲਗਾਉਂਦਾ।
ਜਦ ਕਿਸੇ ਨੇ ਪੁੱਛਿਆ, "ਤੂੰ ਇੰਨਾ ਦਇਆਵਾਨ ਕਿਉਂ?" ਉਸ ਨੇ ਕਿਹਾ, "ਸਿੱਖ ਜਦ ਜੰਗ ਕਰਦਾ ਹੈ, ਉਹ ਜ਼ੁਲਮ ਦੇ ਖ਼ਿਲਾਫ਼ ਕਰਦਾ ਹੈ, ਬਦਲਦਾ ਨਹੀਂ।" ਉਸ ਨੇ ਅਫ਼ਗਾਨ ਖੇਤਰ ਵਿੱਚ ਮੰਦਰ, ਮਸਜਿਦ, ਗੁਰਦੁਆਰੇ ਬਣਾਏ। ਉਸ ਦੇ ਰਾਜ ਵਿੱਚ ਹਰ ਧਰਮ ਨੂੰ ਇੱਜ਼ਤ ਮਿਲੀ। ਇਹੀ ਹੈ ਸੱਚਾ ਖਾਲਸਾ ਰਾਜ, ਜਿੱਥੇ ਹਰ ਇਨਸਾਨ ਆਜ਼ਾਦ ਹੈ। ਸਾਲ ਅਠਾਰਾਂ ਸੌ ਸੈਂਤੀ, ਅਫ਼ਗਾਨਾਂ ਨੇ ਜਮਰੂਦ ਕਿਲ੍ਹੇ 'ਤੇ ਹਮਲਾ ਕਰ ਦਿੱਤਾ। ਇਹ ਕਿਲ੍ਹਾ ਸੀ ਖਾਲਸਾ ਰਾਜ ਦੀ ਸਰਹੱਦ ਤੇ ਸੁਰੱਖਿਆ ਦਾ ਪ੍ਰਤੀਕ। ਜਦ ਨਲਵੇ ਨੇ ਸੁਣਿਆ, ਉਸ ਨੇ ਕਿਹਾ, "ਸਿੰਘ ਮੈਦਾਨ ਛੱਡਦਾ ਨਹੀਂ। ਜਮਰੂਦ ਸਿਰਫ਼ ਮਿੱਟੀ ਨਹੀਂ, ਖਾਲਸੇ ਦੀ ਸ਼ਾਨ ਹੈ।" ਉਹ ਤਲਵਾਰ ਚੁੱਕ ਕੇ ਕਿਲ੍ਹੇ ਵਿੱਚ ਦਾਖ਼ਲ ਹੋਇਆ। ਫ਼ੌਜ ਨਾਲ ਬੋਲਿਆ, "ਅੱਜ ਜੇ ਮਰਨਾ ਪਿਆ ਤਾਂ ਵੀ ਹੱਸ ਕੇ ਮਰਾਂਗੇ, ਕਿਉਂਕਿ ਗੁਰੂ ਦਾ ਨਾਮ ਸਾਡੇ ਨਾਲ ਹੈ।" ਜੰਗ ਸ਼ੁਰੂ ਹੋਈ। ਗੋਲੀਆਂ ਦੀ ਗੂੰਜ, ਤਲਵਾਰਾਂ ਦੀ ਚਮਕ, ਧੂੜ ਦਾ ਤੂਫ਼ਾਨ। ਹਰੀ ਸਿੰਘ ਨਲੂਆ ਦੇ ਸਰੀਰ 'ਤੇ ਜ਼ਖ਼ਮ ਹੀ ਜ਼ਖ਼ਮ, ਪਰ ਉਹ ਡਿੱਗਿਆ ਨਹੀਂ। ਉਹ ਖੂਨ ਨਾਲ ਲੱਥਪੱਥ ਖੜ੍ਹਿਆ ਸੀ ਤੇ ਕਹਿੰਦਾ, "ਜੇ ਮੈਂ ਡਿੱਗ ਗਿਆ ਤਾਂ ਹਿੰਮਤ ਡਿੱਗ ਜਾਏਗੀ, ਪਰ ਜੇ ਮੈਂ ਖੜ੍ਹਾ ਰਿਹਾ ਤਾਂ ਖਾਲਸਾ ਰਾਜ ਜਿੱਤ ਜਾਏਗਾ।" ਜਦ ਨਲਵਾ ਸ਼ਹੀਦ ਹੋਇਆ, ਫ਼ੌਜ ਨੇ ਸੋਚਿਆ, ਜੇ ਅਫ਼ਗਾਨਾਂ ਨੂੰ ਪਤਾ ਲੱਗ ਗਿਆ ਕਿ ਨਲਵਾ ਮਰ ਗਿਆ ਤਾਂ ਹੌਸਲਾ ਟੁੱਟ ਜਾਏਗਾ। ਉਹਨਾਂ ਨੇ ਕਿਲ੍ਹੇ ਦੀ ਦੀਵਾਰ 'ਤੇ ਹਰੀ ਸਿੰਘ ਨਲੂਆ ਦਾ ਕਛਹਿਰਾ ਟੰਗ ਦਿੱਤਾ। ਉਹ ਦੇਖ ਕੇ ਅਫ਼ਗਾਨ ਫ਼ੌਜਾਂ ਨੂੰ ਫਿਰ ਲੱਗਾ ਕਿ ਹਰੀ ਸਿੰਘ ਹਜੇ ਜਿਉਂਦਾ ਹੈ। ਉਹਨਾਂ ਦੀ ਕੰਬਣੀ ਛੁੱਟ ਗਈ ਤੇ ਉਹ ਜੰਗ ਛੱਡ ਕੇ ਭੱਜ ਗਏ। ਉਹਨਾਂ ਦੀ ਹਿੰਮਤ ਨਹੀਂ ਪੈ ਰਹੀ ਸੀ ਕਿ ਉਹ ਕਿਲ੍ਹੇ 'ਤੇ ਹਮਲਾ ਕਰ ਸਕਣ। ਹਰੀ ਸਿੰਘ ਨਲੂਆ ਦਾ ਸਰੀਰ ਚਲਾ ਗਿਆ, ਪਰ ਉਸ ਦਾ ਨਾਮ ਅੱਜ ਵੀ ਜਮਰੂਦ ਦੀ ਧਰਤੀ 'ਤੇ ਗੂੰਜਦਾ ਹੈ। ਕਾਬੁਲ ਤੋਂ ਪੇਸ਼ਾਵਰ ਤੱਕ ਲੋਕ ਅਜੇ ਵੀ ਉਸ ਨੂੰ ਕਹਿੰਦੇ ਹਨ, ਇੱਕ ਸਿੰਘ ਆਇਆ ਸੀ ਜਿਸ ਨੇ ਸਾਡੇ ਖੌਫ਼ ਨੂੰ ਹਰਾ ਦਿੱਤਾ। ਉਹ ਸਿਰਫ਼ ਸਿੱਖ ਰਾਜ ਦਾ ਜਰਨੈਲ ਨਹੀਂ ਸੀ, ਉਹ ਖਾਲਸਾ ਰਾਜ ਦੀ ਉੱਤਰੀ ਸਰਹੱਦ ਦਾ ਰਖਵਾਲਾ ਸੀ। ਹਰੀ ਸਿੰਘ ਨਲਵਾ ਸਾਨੂੰ ਸਿਖਾਉਂਦਾ ਹੈ ਕਿ ਸੱਚੇ ਸੂਰਮੇ ਉਹ ਨਹੀਂ ਜੋ ਤਲਵਾਰ ਨਾਲ ਜਿੱਤਦੇ ਹਨ। ਸੱਚਾ ਸੂਰਮਾ ਉਹ ਹੈ ਜੋ ਆਪਣੇ ਡਰ ਨੂੰ ਹਰਾਉਂਦਾ ਹੈ। ਜਦ ਜ਼ਿੰਦਗੀ ਜੰਗ ਬਣ ਜਾਏ, ਤਦ ਯਾਦ ਰੱਖ, ਹਰ ਸਿੰਘ ਅੰਦਰ ਨਲਵਾ ਛੁਪਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।